ਅੱਜ ਰਾਮਨਵਮੀ ਦੀ ਸ਼ੋਭਾ ਯਾਤਰਾ ਤੇ ਤੁਸੀਂ ਪਹੁੰਚੇ ਹੋ ਤੇ ਰਾਮ ਭਗਤਾਂ ਦੇ ਵੀ ਦਰਸ਼ਨ ਕੀਤੇ, ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਵੀ।
ਅ, ਅੱਜ ਦੇ ਦਿਨ ਦੀ ਸ਼ੋਭਾ ਯਾਤਰਾ ਦੀ ਸਾਰੇ ਹੀ ਸੰਸਾਰ ਨੂੰ, ਸਾਰੇ ਜਗਤ ਨੂੰ ਮੁਬਾਰਕ। ਇਹ ਬਹੁਤ ਵੱਡੀ ਜਿਹੜੀ ਸਾਡੀ ਸਾਰਿਆਂ ਦੀ ਸਾਂਝ ਸਦਭਾਵਨਾ ਲਈ ਸੁਨੇਹਾ ਹੈ। ਮੈਂ ਸਾਰਿਆਂ ਨੂੰ ਫਿਰ ਦੁਬਾਰਾ ਮੁਬਾਰਕ ਦਿੰਦਾ।
ਰਾਮ ਭਗਤਾਂ ਨਾਲ ਵੀ ਮੁਲਾਕਾਤ ਕੀਤੀ, ਰਾਮ ਭਗਤਾਂ ਦੇ ਦਰਸ਼ਨ ਵੀ ਕੀਤੇ ਗਏ ਨੇ। ਅਯੋਧਿਆ ਹੀ ਜਲੰਧਰ ਕਿਹੜਾ ਬਣ ਚੁੱਕਾ?
ਮੈਂ ਸਮਝ ਨਹੀਂ ਸਕਿਆ।
ਅਯੋਧਿਆ ਜਲੰਧਰ ਬਣ ਚੁੱਕਾ ਅੱਜ ਰਾਮ ਸ਼ੋਭਾ ਯਾਤਰਾ।
ਇਹ ਇਹ ਬਹੁਤ ਸਾਲਾਂ ਤੋਂ ਅ, ਹਿੰਦ ਸਮਾਚਾਰ ਸਮੂਹ ਦੇ ਸ਼੍ਰੀ ਵਿਜੇ ਚੋਪੜਾ ਜੀ, ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ। ਇਹ ਤੁਹਾਡੀ ਗੱਲ ਸੱਚ ਹੈ ਕਿ ਇਹ ਅਯੋਧਿਆ ਹੀ ਬਣ ਜਾਂਦਾ ਹੈਗਾ, ਤੋ ਅ, ਬਹੁਤ ਚੰਗਾ ਲੱਗਦਾ ਹੈ ਤੇ ਸਾਰਾ ਹੀ ਅਸੀਂ ਅ, ਜਗਤ ਵਾਸੀ, ਪੰਜਾਬ ਵਾਸੀ ਸੁੱਖ ਸ਼ਾਂਤੀ ਵਿੱਚ ਰਹੀਏ, ਸਦਭਾਵਨਾ 'ਚ ਰਹੀਏ, ਇੱਕ ਦੂਸਰੇ ਨਾਲ ਭਾਈਚਾਰਾ ਬਣਾ ਕੇ।
ਅੱਜ ਰਾਮਨਵਮੀ ਦੀ ਸ਼ੋਭਾ ਯਾਤਰਾ ਤੇ ਤੁਸੀਂ ਪਹੁੰਚੇ ਹੋ ਤੇ ਰਾਮ ਭਗਤਾਂ ਦੇ ਵੀ ਦਰਸ਼ਨ ਕੀਤੇ, ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਵੀ।
ਅ, ਅੱਜ ਦੇ ਦਿਨ ਦੀ ਸ਼ੋਭਾ ਯਾਤਰਾ ਦੀ ਸਾਰੇ ਹੀ ਸੰਸਾਰ ਨੂੰ, ਸਾਰੇ ਜਗਤ ਨੂੰ ਮੁਬਾਰਕ। ਇਹ ਬਹੁਤ ਵੱਡੀ ਜਿਹੜੀ ਸਾਡੀ ਸਾਰਿਆਂ ਦੀ ਸਾਂਝ ਸਦਭਾਵਨਾ ਲਈ ਸੁਨੇਹਾ ਹੈ। ਮੈਂ ਸਾਰਿਆਂ ਨੂੰ ਫਿਰ ਦੁਬਾਰਾ ਮੁਬਾਰਕ ਦਿੰਦਾ।
ਰਾਮ ਭਗਤਾਂ ਨਾਲ ਵੀ ਮੁਲਾਕਾਤ ਕੀਤੀ, ਰਾਮ ਭਗਤਾਂ ਦੇ ਦਰਸ਼ਨ ਵੀ ਕੀਤੇ ਗਏ ਨੇ। ਅਯੋਧਿਆ ਹੀ ਜਲੰਧਰ ਕਿਹੜਾ ਬਣ ਚੁੱਕਾ?
ਮੈਂ ਸਮਝ ਨਹੀਂ ਸਕਿਆ।
ਅਯੋਧਿਆ ਜਲੰਧਰ ਬਣ ਚੁੱਕਾ ਅੱਜ ਰਾਮ ਸ਼ੋਭਾ ਯਾਤਰਾ।
ਇਹ ਇਹ ਬਹੁਤ ਸਾਲਾਂ ਤੋਂ ਅ, ਹਿੰਦ ਸਮਾਚਾਰ ਸਮੂਹ ਦੇ ਸ਼੍ਰੀ ਵਿਜੇ ਚੋਪੜਾ ਜੀ, ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ। ਇਹ ਤੁਹਾਡੀ ਗੱਲ ਸੱਚ ਹੈ ਕਿ ਇਹ ਅਯੋਧਿਆ ਹੀ ਬਣ ਜਾਂਦਾ ਹੈਗਾ, ਤੋ ਅ, ਬਹੁਤ ਚੰਗਾ ਲੱਗਦਾ ਹੈ ਤੇ ਸਾਰਾ ਹੀ ਅਸੀਂ ਅ, ਜਗਤ ਵਾਸੀ, ਪੰਜਾਬ ਵਾਸੀ ਸੁੱਖ ਸ਼ਾਂਤੀ ਵਿੱਚ ਰਹੀਏ, ਸਦਭਾਵਨਾ 'ਚ ਰਹੀਏ, ਇੱਕ ਦੂਸਰੇ ਨਾਲ ਭਾਈਚਾਰਾ ਬਣਾ ਕੇ।